ਮੇਰੇ ਵੀਰ, ਸਭ ਤੋਂ ਪਹਿਲਾਂ ਤਾਂ ਅੱਜ ਚੇਅਰਮੈਨ ਭਗਵੰਤ ਸਿੰਘ ਕੰਬੋਕੇ ਦੀ ਤਾਜਪੋਸ਼ੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਕੰਬੋਕੇ ਪਰਿਵਾਰ ਨੂੰ ਵਧਾਈ ਦਿੰਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹਨਾਂ ਨੂੰ ਚੇਅਰਮੈਨੀ ਦੇ ਕੇ ਨਵਾਜਿਆ। ਤੇ ਨਾਲ ਹੀ ਮੈਂ ਸਮਝਦਾ ਕਿ ਜਿਹੜੀਆਂ ਹੁਣ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਆਪਣੀਆਂ ਨਿਭਾਉਣਗੇ ਕਿਸਾਨਾਂ ਪ੍ਰਤੀ, ਆੜ੍ਹਤੀਆਂ ਪ੍ਰਤੀ, ਮਜ਼ਦੂਰਾਂ ਪ੍ਰਤੀ। ਸਾਰੇ ਭਰਾਵਾਂ ਨੂੰ ਵੀ ਇਹ ਬੇਨਤੀ ਹੈ ਮੇਰੇ ਇਲਾਕੇ ਖੇਮਕਰਨ ਦਿਆਂ ਨੂੰ ਕਿ ਜੇ ਉਹਨਾਂ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਤੇ ਹੁਣ ਚੇਅਰਮੈਨ ਸਾਹਿਬ ਇੱਥੇ ਆਪਣੇ ਦਫ਼ਤਰ ਬੈਠਿਆ ਕਰਨਗੇ। ਜਿਹੜੀਆਂ ਕਿਸਾਨਾਂ ਦੇ ਮੁਸ਼ਕਲਾਂ ਵਾ, ਜਿਹੜੀ ਮੰਡੀ ਨਾਲ ਰਿਲੇਟਡ ਜਾਂ ਆੜ੍ਹਤੀਆਂ ਦੀ ਮੁਸ਼ਕਲ ਹੈ ਜਾਂ ਮਜ਼ਦੂਰਾਂ ਦੀ ਮੁਸ਼ਕਲ ਆ, ਉਹ ਹੁਣ ਇੱਥੇ ਸੈਕਟਰੀ ਸਾਹਿਬ ਨਾਲ ਬੈਠਣਗੇ ਤੇ ਰਲ ਕੇ ਇਹ ਹੱਲ ਕਰਿਆ ਕਰਨਗੇ।
ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ।
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਜੀ ਧੁੰਨ ਸਾਹਿਬ ਦਾ, ਕਿਉਂਕਿ ਇਹਨਾਂ ਤਿੰਨ ਸਾਲ ਤੋਂ ਜਿਹੜਾ ਇਹ ਅਹੁਦਾ ਹੈ ਖਾਲੀ ਪਿਆ ਸੀ ਸਾਡਾ, ਔਰ ਇਹਦੇ ਉੱਤੇ ਨਾ ਪਹਿਲਾਂ ਪ੍ਰਬੰਧਕ ਸੀਗੇ ਐਸਡੀਐਮ ਸਾਹਿਬ, ਉਹਨਾਂ ਨੂੰ ਤਾਂ ਆਲਰੇਡੀ ਬਹੁਤ ਕੰਮ ਹੁੰਦੇ ਆ। ਹੁਣ ਪੱਕੀ ਨਿਯੁਕਤੀ ਹੋਈ ਆ ਚੇਅਰਮੈਨ ਸਰਦਾਰ ਭਗਵੰਤ ਸਿੰਘ ਕੰਬੋਕੇ ਦੀ। ਜਿਹੜੇ ਸਾਡੇ ਮੰਡੀਆਂ ਦੇ ਰਹਿੰਦੇ ਕੰਮ ਆ, ਜਾਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਬਹੁਤ ਕੰਮ ਕਰਾਏ ਆ, ਜਿੱਦਾਂ ਰਾਜੋਕੇ ਮੰਡੀ, ਬਹਾਦਰ ਨਗਰ ਮੰਡੀ, ਮਤਲਬ ਉਹ ਵੀਹਾਂ ਵੀਹਾਂ ਸਾਲਾਂ ਤੋਂ ਉਹ ਮਸਲਾ ਅੜਿਆ ਪਿਆ ਜਿਹੜਾ ਬਹਾਦਰ ਨਗਰ ਮੰਡੀ ਦਾ, ਉਹ ਇਹਨਾਂ ਨੇ ਇੰਤਕਾਲ ਕਰਵਾ ਕੇ ਮੰਡੀ ਪੱਕੀ ਕਰਵਾਈ ਆ। ਹੁਣ ਵੀ ਸਾਡੀ ਪ੍ਰਪੋਜ਼ਲ ਆ, ਅਸੀਂ ਮਤਲਬ ਕਿ ਸ਼ੈੱਡ ਰਾਜੋਕੇ ਮੰਡੀ ਬਣਾਉਣਾ ਹੈ, ਬਰਨਾਲਾ ਮੰਡੀ ਬਣਾਉਣਾ ਹੈ, ਬਹਾਦਰ ਨਗਰ ਮੰਡੀ ਬਣਾਉਣਾ ਹੈ। ਔਰ ਹੁਣ ਹੀ ਸਾਰੇ ਹਲਕਾ ਸਾਡਾ ਵਧਾਈ ਦਾ ਪਾਤਰ ਆ ਕਿ ਪੰਜ ਕਰੋੜ ਨੜਿਨਵੇਂ ਲੱਖ ਰੁਪਈਆ ਇਹਨਾਂ ਪ੍ਰਵਾਨ ਕਰਾ ਕੇ ਲਿਆਂਦਾ ਹੈ ਮੰਡੀ ਬੋਰਡ ਤੋਂ। ਔਰ ਇਕਲੌਤਾ ਹਲਕਾ ਮੇਰੇ ਖਿਆਲ ਨਾਲ ਭਿੱਖੀ ਵਿੰਡ ਆ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ, ਕਿਉਂਕਿ ਜਿਹੜੇ ਸੈਕਸ਼ਨ ਹੋ ਗਏ ਪੈਸੇ ਆਏ ਆ, ਬਾਕੀ ਲਾਗੇ ਬੰਨੇ ਚਲੋ ਮਤਲਬ ਕਿਸੇ ਦੇ ਨਹੀਂ ਆਏ, ਕਿਉਂਕਿ ਮਿਹਨਤ ਕੀਤੀ ਆ, ਮਿਹਨਤ ਨਾਲ ਹੀ ਚੀਜ਼ ਮਿਲਦੀ। ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਹੈ, ਤਰੀਕੇ ਨਾਲ ਜੀ ਲੈ ਆਂਦੇ ਮਨਜ਼ੂਰ ਕਰਵਾ ਕੇ। ਔਰ ਸਾਡੀਆਂ ਜਿਹੜੀਆਂ ਸੜਕਾਂ ਏ, ਉਹ ਮੇਰੇ ਖਿਆਲ ਨਾਲ ਸੱਤਰ ਅੱਸੀ ਕਿਲੋਮੀਟਰ ਸੜਕਾਂ ਦੇ ਨੀਂਹ ਪੱਥਰ ਰੱਖਤੇ ਆ, ਔਰ ਅਗਲੇ ਦਿਨਾਂ ਦੇ ਵਿੱਚ ਵੀ ਚੱਲ ਸੋ ਚੱਲ ਕੰਮ ਚੱਲੂਗਾ। ਬਾਕੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਰਦਾਰ ਭਗਤ ਸਿੰਘ ਮਾਨ, ਭਗਵੰਤ ਸਿੰਘ ਕੰਬੋਕੇ ਸਾਡੇ ਚੇਅਰਮੈਨ ਸਾਹਿਬ ਨਿਯੁਕਤ ਹੋਏ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਅਸੀਂ ਰਲ ਕੇ ਸਾਰੇ ਆਪਣੀ ਸਾਡੀ ਟੀਮ ਇਸ ਕੰਮ ਕਰਾਂਗੇ। ਬਹੁਤ ਬਹੁਤ।
ਮੈਂ ਸਭ ਤੋਂ ਪਹਿਲਾਂ ਸਾਡੇ ਆਮ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਕ ਵਰਕਰ ਨੂੰ ਚੇਅਰਮੈਨ ਦਾ ਅਹੁਦਾ ਦੇ ਕੇ ਨਿਵਾਜਿਆ ਵਾ। ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਵਾਂ।
ਜਿਸ ਤਰ੍ਹਾਂ ਚੇਅਰਮੈਨ ਸਾਹਿਬ ਕੇ ਅਹ, ਜਿਹੜਾ ਇਹ ਅਹੁਦਾ ਤੁਹਾਨੂੰ ਮਿਲਿਆ, ਤੁਹਾਨੂੰ ਜ਼ਿੰਮੇਵਾਰੀ ਵੀ ਇੱਕ ਪਾਰਟੀ ਵੱਲੋਂ ਸੌਂਪੀ ਗਈ ਆ।
ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ। ਜੋ ਕਿਸਾਨਾਂ ਨੂੰ ਮੰਡੀ ਦੇ ਵਿੱਚ ਹੁਣ ਸੀਜ਼ਨ ਆਉਣ ਵਾਲਾ ਵਾ, ਜੋ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਦਾ ਆਪਾਂ ਹੱਲ ਕਰਾਂਗੇ।
ਜੀ ਜੀ ਤੇ ਸਰ, ਜਿਸ ਤਰ੍ਹਾਂ ਕਿ ਮਤਲਬ ਦਫ਼ਤਰ ਦੇ ਵਿੱਚ ਕਿਹੜੇ ਕਿਹੜੇ ਟਾਈਮ ਹੋਣਗੇ ਆਪਣੇ ਬੈਠਣ ਦੇ?
ਜੇ ਟਾਈਮ ਖੁੱਲ੍ਹਾ ਹੀ ਹੁੰਦਾ ਵਾ ਇਹਦਾ ਦਫ਼ਤਰ ਦਾ।
ਠੀਕ ਹੈ ਜੀ, ਖੁੱਲੇ ਟਾਈਮ 'ਚ ਹੀ ਬੈਠੋਗੇ ਤੁਸੀਂ?
ਖੁੱਲ੍ਹਾ ਟਾਈਮ ਹੀ ਹੁੰਦਾ ਇਹਦਾ ਇਹਦਾ ਕੋਈ ਪੱਕਾ ਨਹੀਂ ਹੁੰਦਾ ਵੀ ਵੀ ਇੰਨਾ ਚਿਰ ਹੀ ਬੈਠਣਾ ਵਾ।
ਜੀ।
ਇਹ ਖੁੱਲ੍ਹਾ ਟਾਈਮ ਹੁੰਦਾ, ਭਾਵੇਂ ਸਵੇਰ ਤੋਂ ਲੈ ਕੇ ਛੇ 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 ਤੋਂ ਲੈ ਕੇ ਛੇ ਵਜੇ ਤੱਕ, ਸ਼ਾਮ ਤੱਕ ਦਸ ਵਜੇ ਤੱਕ ਵੀ ਰਾਤ।
ਜੀ, thank you.